ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਸਤਾਈ ਦਸੰਬਰ ਯਾਨੀ ਕਿ ਤੇਰਾਂ ਪੋਹ ਦਾ ਦਿਨ ਹੈ। ਅੱਜ ਦੇ ਦਿਨ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਹੁੰਦੀ ਹੈ। ਸੰਗਤ ਜੀ, ਵਜ਼ੀਰ ਖਾਂ ਸੋਚਦਾ ਸੀ ਕਿ ਮੈਂ ਸਾਹਿਬਜ਼ਾਦਿਆਂ ਨੂੰ ਮਾਰ ਦਿੱਤਾ ਹੈ, ਸ਼ਹੀਦ ਕਰ ਦਿੱਤਾ ਹੈ, ਪਰ ਉਹ ਬੱਚਿਆਂ ਨੂੰ ਮਾਰ ਕੇ ਵੀ ਮਾਰ ਨਾ ਸਕਿਆ। ਸਾਹਿਬਜ਼ਾਦੇ ਅੱਜ ਵੀ ਜਿਉਂਦੇ ਨੇ, ਸਾਡੇ ਦਿਲਾਂ ਵਿੱਚ, ਸਾਡੇ ਬੋਲਾਂ ਵਿੱਚ, ਸਾਡੇ ਜੀਵਨ ਦੇ ਵਿੱਚ ਜਿਉਂਦੇ ਨੇ। ਸਾਹਿਬਜ਼ਾਦਿਆਂ ਦੇ ਜੀਵਨ ਤੋਂ ਸਿੱਖਿਆ ਲੈ ਕੇ ਸਾਡਾ ਜੀਵਨ ਰੋਸ਼ਨ ਹੁੰਦਾ ਹੈ। ਸੰਗਤ ਜੀ, ਅਸੀਂ ਪਿਛਲੇ ਕੁਝ ਦਿਨਾਂ ਤੋਂ ਸਾਹਿਬਜ਼ਾਦਿਆਂ ਦੇ ਇਤਿਹਾਸ ਨੂੰ ਜਾਣਨ ਦੀ ਮਿਲ ਜੁਲ ਕੇ ਕੋਸ਼ਿਸ਼ ਕੀਤੀ ਹੈ। ਅੱਜ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁੰਦੀ ਹੈ। ਇਸ ਇਤਿਹਾਸ ਨੂੰ ਜਾਣਨ ਤੋਂ ਪਹਿਲਾਂ ਅਸੀਂ ਥੋੜ੍ਹੀ ਜਿਹੀ ਝਾਤ ਮਾਤਾ ਗੁਜਰੀ ਜੀ ਦੇ ਜੀਵਨ ਤੇ ਪਾਵਾਂਗੇ। ਕਈ ਲੋਕ ਸੋਚਦੇ ਨੇ ਕਿ ਮਾਤਾ ਜੀ ਬਜ਼ੁਰਗ ਸੀ, ਇਸ ਕਰਕੇ ਉਹਨਾਂ ਦਾ ਦਿਲ ਕਮਜ਼ੋਰ ਸੀ, ਪਰ ਯਾਦ ਰੱਖਣ ਵਾਲੀ ਗੱਲ ਤਾਂ ਇਹ ਹੈ ਕਿ ਮਾਤਾ ਗੁਜਰ ਕੌਰ ਜੀ ਦਾ ਪਹਿਲਾ ਨਾਮ ਗੁਜਰੀ ਸੀ। ਮਾਤਾ ਜੀ ਕੋਈ ਛੋਟੀ-ਮੋਟੀ ਔਰਤ ਨਹੀਂ, ਇਹ ਪੂਰੇ ਇੱਕ ਨਗਰ ਸ਼੍ਰੀ ਅਨੰਦਪੁਰ ਸਾਹਿਬ ਦੀ ਮਹਾਰਾਣੀ ਸਨ। ਸ਼੍ਰੀ ਅਨੰਦਪੁਰ ਸਾਹਿਬ ਨੂੰ ਵਸਾਉਣ ਵਾਲੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਪਤਨੀ ਹਨ। ਸ਼ਹੀਦ ਭਾਈ ਭਾਈ ਕਿਰਪਾਲ ਚੰਦ ਦੀ ਭੈਣ ਹਨ। ਇਹ ਸ਼ਹੀਦ ਚਾਰ ਸਾਹਿਬਜ਼ਾਦਿਆਂ ਦੀ ਦਾਦੀ ਹਨ ਅਤੇ ਮਾਤਾ ਗੁਜਰੀ ਜੀ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਮਾਂ ਹਨ। ਸੰਗਤ ਜੀ, ਮਾਤਾ ਗੁਜਰ ਕੌਰ ਜੀ ਨੇ ਬਚਪਨ ਤੋਂ ਲੈ ਕੇ ਬੁਢਾਪੇ ਤੱਕ ਬਹੁਤ ਸਾਰੇ ਯੁੱਧ ਦੇਖੇ। ਮਾਤਾ ਜੀ ਨੇ ਆਪਣੇ ਸਹੁਰਾ ਸਾਹਿਬ, ਇਸ ਤੋਂ ਬਾਅਦ ਪੁੱਤਰ ਨੂੰ, ਇਸ ਤੋਂ ਬਾਅਦ ਪੋਤਿਆਂ ਨੂੰ ਜੰਗ ਦੇ ਵਿੱਚ ਜੂਝਦੇ ਵੇਖਿਆ। ਮਾਤਾ ਜੀ ਆਪਣੇ ਪੁੱਤਰ ਤੇ ਪੋਤਿਆਂ ਨੂੰ ਹੱਥੀਂ ਤਿਆਰ ਕਰਕੇ ਜੰਗ ਵਾਸਤੇ ਭੇਜਦੇ ਸਨ ਕਿ ਜਾਓ, ਜ਼ੁਲਮ ਦੇ ਖਿਲਾਫ ਜਿੱਤ ਕੇ ਆਓ। ਇਸ ਤੋਂ ਇਲਾਵਾ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਸ਼ਹੀਦ ਹੁੰਦੇ ਨੇ, ਮਾਤਾ ਜੀ ਘਬਰਾਉਂਦੇ ਨਹੀਂ, ਬਲਕਿ ਆਪਣੇ ਪੁੱਤਰ ਨਾਲ ਮਿਲ ਕੇ ਪੂਰੇ ਕਾਰਜ ਨੂੰ ਸੰਭਾਲਦੇ ਨੇ। ਜਿਨ੍ਹਾਂ ਦਾ ਪੂਰਾ ਬਚਪਨ, ਜਵਾਨੀ ਤੇ ਬੁਢਾਪਾ ਗੁਰੂ ਸਾਹਿਬਾਂ ਨਾਲ ਬਤੀਤ ਹੋਇਆ ਹੋਵੇ, ਤਾਂ ਆਪ ਜੀ ਸੋਚੋ ਕਿੰਨੇ ਮਹਾਨ ਹੋਣਗੇ, ਕਿੰਨੇ ਬਹਾਦਰ ਹੋਣਗੇ ਮਾਤਾ ਜੀ। ਇਸ ਕਰਕੇ ਉਹਨਾਂ ਨੂੰ ਕੋਈ ਵੀ ਦੁਸ਼ਟ ਕਸ਼ਟ ਹਰਾ ਨਹੀਂ ਸਕਿਆ। ਸਾਹਿਬਜ਼ਾਦਿਆਂ ਦੇ ਅੰਦਰ ਇੰਨੀ ਸ਼ਕਤੀ ਸਿਰਫ ਦਾਦੀ ਜੀ ਕਰਕੇ ਸੀ, ਕਿਉਂਕਿ ਮਾਤਾ ਜੀ ਬੱਚਿਆਂ ਦੇ ਮਨਾਂ ਦੇ ਵਿੱਚ ਗੁਰੂ ਸਾਹਿਬ ਜੀ ਦੀ ਬਾਣੀ, ਗੁਰੂ ਸਾਹਿਬ ਜੀ ਦੀਆਂ ਸਾਖੀਆਂ ਭਰਦੇ ਸਨ। ਅੱਜ ਤੇਰਾਂ ਪੋਹ ਦਾ ਦਿਨ ਹੈ। ਅੱਜ ਅਖੀਰੀ ਵਾਰ ਮਾਤਾ ਜੀ ਤੇ ਬੱਚਿਆਂ ਦਾ ਮਿਲਾਪ ਹੋ ਰਿਹਾ।
ਦਾਦੀ ਮਾਤਾ ਜੀ ਜਾਣਦੇ ਸਨ ਕਿ ਅੱਜ ਮੇਰੇ ਪੋਤਿਆਂ ਨਾਲ ਦੁਬਾਰਾ ਮਿਲਣਾ ਨਹੀਂ ਹੋਵੇਗਾ ਅਤੇ ਦਾਦੀ ਜੀ ਇਹ ਵੀ ਜਾਣਦੇ ਸੀ ਕਿ ਅੱਜ ਮੇਰੇ ਮਾਸੂਮ ਪੋਤੇ ਕੁਰਬਾਨ ਕਰਕੇ ਧਰਮ ਦੀ ਰੱਖਿਆ ਕਰਨਗੇ। ਮਾਤਾ ਜੀ ਨੇ ਬੱਚਿਆਂ ਨੂੰ ਬਹੁਤ ਪਿਆਰ ਕੀਤਾ, ਮੱਥਾ ਚੁੰਮਿਆ, ਪਿੱਠ ਥਾਪੜੀ ਤੇ ਵਿਦਾ ਕੀਤਾ। ਮਾਤਾ ਜੀ ਨੇ ਦੋਵੇਂ ਹੱਥ ਜੋੜ ਉਸ ਪਰਮਾਤਮਾ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਯਾਦ ਕਰਦੇ ਨੇ ਅਤੇ ਕਹਿੰਦੇ ਨੇ, ਆਪ ਜੀ ਦੇ ਪੋਤੇ ਆਪ ਜੀ ਦੀ ਰਾਹ ਤੇ ਹੀ, ਆਪ ਜੀ ਦੇ ਪੈਂਡੇ ਤੇ ਹੀ ਚੱਲ ਰਹੇ ਨੇ। ਜਿਸ ਤਰ੍ਹਾਂ ਆਪ ਜੀ ਜ਼ੁਲਮ ਦੇ ਵਿਰੁੱਧ ਡਟੇ ਰਹੇ, ਉਦਾਂ ਹੀ ਇਹ ਵੀ ਤੁਹਾਡੇ ਵਾਂਗੂ ਡਟੇ ਹੋਏ ਨੇ। ਮਾਤਾ ਜੀ ਟਿਕ ਟਿਕੀ ਲਗਾ ਕੇ ਉਦੋਂ ਤੱਕ ਬੱਚਿਆਂ ਵੱਲ ਵੇਖਦੇ ਰਹੇ ਜਦੋਂ ਤੱਕ ਬੱਚੇ ਅੱਖਾਂ ਤੋਂ ਓਹਲੇ ਨਹੀਂ ਹੋ ਗਏ। ਉਧਰ ਸਰਹੰਦ ਵਿੱਚ ਕੋਈ ਵੀ ਜੱਲਾਦ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਵਾਸਤੇ ਤਿਆਰ ਨਹੀਂ ਹੋ ਰਿਹਾ ਸੀ, ਤਾਂ ਇਹਨਾਂ ਦੇ ਇੱਕ ਸੈਨਿਕ ਵਜ਼ੀਰ ਖਾਂ ਨੂੰ ਸਲਾਹ ਦਿੰਦੇ ਨੇ। ਉਹ ਕਹਿੰਦਾ ਹੈ, ਹਜ਼ੂਰ, ਅਗਰ ਤੁਸੀਂ ਕਹੋ ਤਾਂ ਮੈਂ ਇਹ ਖਬਰ ਦੋ ਜੱਲਾਦਾਂ ਨੂੰ ਦੇ ਸਕਦਾ, ਉਹ ਇਹ ਕੰਮ ਜ਼ਰੂਰ ਕਰ ਦੇਣਗੇ। ਵਜ਼ੀਰ ਖਾਂ ਕਹਿੰਦਾ, ਲਿਆਓ ਉਹਨਾਂ ਨੂੰ। ਇਹ ਅੱਗੋਂ ਕਹਿੰਦਾ ਹੈ, ਉਹ ਤੁਹਾਡੀ ਹੀ ਜੇਲ੍ਹ ਵਿੱਚ ਹਨ। ਇਹ ਕਹਿੰਦਾ ਹੈ, ਜੇਕਰ ਉਹਨਾਂ ਨੂੰ ਰਿਹਾ ਕਰ ਦਿੱਤਾ ਜਾਵੇ ਤਾਂ ਉਹ ਇਹ ਕੰਮ ਕਰ ਦੇਣਗੇ। ਤੇ ਵਜ਼ੀਰ ਖਾਂ ਉਹਨਾਂ ਨੂੰ ਛੱਡਣ ਲਈ ਮੰਨ ਜਾਂਦਾ ਹੈ। ਸੰਗਤ ਜੀ, ਜਲਾਦ ਸ਼ਾਸ਼ਨ ਬੇਗ ਤਾਂ ਵਾਸ਼ਨ ਬੇਗ ਇਹਨਾਂ ਨੂੰ ਆਪਣੇ ਮੁਕੱਦਮੇ 'ਚ ਮਾਫ ਕਰਨ ਦਾ ਵਾਅਦਾ ਲੈ ਕੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਲਈ ਮਨਾ ਲਿਆ ਜਾਂਦਾ ਹੈ। ਇਸ ਤੋਂ ਬਾਅਦ ਸਾਹਿਬਜ਼ਾਦਿਆਂ ਨੂੰ ਇਹਨਾਂ ਜਲਾਦਾਂ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ। ਸਰਹੰਦ ਦੇ ਲੋਕ ਵੇਖ ਕੇ ਹੈਰਾਨ ਸਨ, ਇਹ ਜ਼ਾਲਮ ਕਿੰਨਾ ਕਹਿਰ ਢਾਹ ਰਹੇ ਨੇ ਬੱਚਿਆਂ ਤੇ। ਤੇ ਇੱਧਰ ਸਾਹਿਬਜ਼ਾਦੇ ਬਿਲਕੁਲ ਨਾ ਘਬਰਾਏ। ਇੱਧਰ ਜਲਾਦਾਂ ਨੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਨੂੰ ਕਿਲ੍ਹੇ ਦੀ ਨੀਹਾਂ ਦੇ ਵਿੱਚ ਖੜਾ ਕੀਤਾ ਤੇ ਉਹਨਾਂ ਦੇ ਆਲੇ ਦੁਆਲੇ ਦੀਵਾਰ ਚਿਣਾਉਣੀ ਸ਼ੁਰੂ ਕਰ ਦਿੱਤੀ। ਜੱਲਾਦ ਵਜ਼ੀਰ ਖਾਂ ਤੇ ਉਸ ਦੇ ਸੈਨਿਕ ਸੇਵਾਦਾਰ ਬੜੇ ਹੀ ਉਦਾਸ ਹੋ ਕੇ ਵੇਖ ਰਹੇ ਸੀ, ਬੜੀ ਚਿੰਤਾ ਵਿੱਚ ਲੱਗ ਰਹੇ ਸਨ, ਜਿੱਦਾਂ ਇਹ ਜਿੱਤ ਕੇ ਵੀ ਹਾਰ ਗਏ ਹੋਣ। ਉਧਰ ਦੀਵਾਰ ਉੱਚੀ ਹੁੰਦੀ ਜਾ ਰਹੀ ਸੀ ਤਾਂ ਸਾਹਿਬਜ਼ਾਦੇ ਜਪਜੀ ਸਾਹਿਬ ਦਾ ਪਾਠ ਕਰਨ ਲੱਗਦੇ ਨੇ। ਦੀਵਾਰ ਜਦੋਂ ਉਸਰਦੀ ਉਸਰਦੀ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ ਦੀ ਛਾਤੀ ਕੋਲ ਆ ਗਈ ਤਾਂ ਕਾਜ਼ੀ ਨੇ ਇੱਕ ਵਾਰ ਫੇਰ ਸਾਹਿਬਜ਼ਾਦਿਆਂ ਨੂੰ ਪੁੱਛਿਆ, ਕਹਿੰਦਾ ਅਜੇ ਵੀ ਮੌਕਾ ਹੈ, ਸਾਡਾ ਕਹਿਣਾ ਮੰਨ ਲਓ, ਇਸਲਾਮ ਕਬੂਲ ਕਰ ਲਓ। ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਨੇ ਕਿਹਾ, ਤੁਸੀਂ ਕਿਉਂ ਆਪਣਾ ਵਕਤ ਬਰਬਾਦ ਕਰ ਰਹੇ ਹੋ? ਸਾਡਾ ਜਵਾਬ ਨਹੀਂ ਬਦਲਣਾ। ਥੋੜੀ ਦੇਰ ਬਾਅਦ ਬਾਬਾ ਜ਼ੋਰਾਵਰ ਸਿੰਘ ਜੀ ਨੇ ਆਪਣੇ ਛੋਟੇ ਭਰਾ ਨੂੰ ਕਿਹਾ, ਕਿ ਐ ਮੇਰੇ ਛੋਟੇ ਵੀਰ, ਤੂੰ ਠੀਕ ਹੈ ਨਾ? ਬਾਬਾ ਫਤਿਹ ਸਿੰਘ ਜੀ ਆਖਦੇ ਹਨ, ਵੀਰ ਜੀ, ਜਦੋਂ ਤੁਸੀਂ ਨਾਲ ਹੋ ਤਾਂ ਕੀ ਡਰ ਹੈ? ਬਾਬਾ ਜ਼ੋਰਾਵਰ ਸਿੰਘ ਜੀ ਨੇ ਫੇਰ ਕਿਹਾ, ਵੀਰ, ਤੇਰੀ ਸ਼ਹੀਦੀ ਮਹਾਨ ਹੈ। ਦੁਨੀਆ ਵਿੱਚ ਚਾਹੇ ਤੁਸੀਂ ਮੇਰੇ ਤੋਂ ਬਾਅਦ ਵਿੱਚ ਆਏ ਹੋ, ਪਰ ਦੀਵਾਰ ਤੁਹਾਨੂੰ ਮੇਰੇ ਤੋਂ ਪਹਿਲਾਂ ਢੱਕ ਕੇ ਮੇਰੇ ਤੋਂ ਦੂਰ ਕਰ ਦੇਗੀ ਤੇ ਮੇਰੇ ਵੀਰ, ਤੇਰੀ ਸ਼ਹੀਦੀ ਨੂੰ ਲੋਕ ਯਾਦ ਕਰਨਗੇ। ਤੂੰ ਸੱਚਮੁੱਚ ਬਹੁਤ ਮਹਾਨ ਹੈ। ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਆਖਦੇ ਹਨ, ਵੀਰ ਜੀ, ਅਸੀਂ ਹਮੇਸ਼ਾ ਨਾਲ ਰਵਾਂਗੇ। ਤਾਂ ਦੋਨੋਂ ਸਾਹਿਬਜ਼ਾਦੇ ਆਪਣਾ ਧਿਆਨ ਗੁਰੂ ਚਰਨਾਂ ਦੇ ਵਿੱਚ ਜੋੜ ਕੇ ਗੁਰਬਾਣੀ ਦਾ ਪਾਠ ਕਰਦੇ ਰਹੇ। ਜਦੋਂ ਦੀਵਾਰ ਪੂਰੀ ਹੋ ਗਈ ਤਾਂ ਵਜ਼ੀਰ ਖਾਂ ਇੱਥੋਂ ਜਾਣ ਲੱਗਾ। ਵਜ਼ੀਰ ਖਾਂ ਨੇ ਸੋਚਿਆ ਸਾਹਿਬਜ਼ਾਦੇ ਸ਼ਹੀਦ ਹੋ ਚੁੱਕੇ ਨੇ, ਪਰ ਕਹਿੰਦੇ ਨੇ ਕਿ ਦੀਵਾਰ ਥੋੜੀ ਹੀ ਦੇਰ ਵਿੱਚ ਡਿੱਗ ਜਾਂਦੀ ਹੈ ਅਤੇ ਸਾਹਿਬਜ਼ਾਦੇ ਬੇਹੋਸ਼ੀ ਦੀ ਹਾਲਤ ਵਿੱਚ ਸਨ। ਜਦੋਂ ਵਜ਼ੀਰ ਖਾਂ ਨੇ ਮੁੜ ਕੇ ਵੇਖਿਆ ਤਾਂ ਸਾਹਿਬਜ਼ਾਦੇ ਅਜੇ ਜਿਉਂਦੇ ਸਨ। ਤਾਂ ਇਸ ਜ਼ਾਲਮ ਨੇ ਜੱਲਾਦਾਂ ਨੂੰ ਇਸ਼ਾਰਾ ਕੀਤਾ ਕਿ ਇਹਨਾਂ ਦਾ ਸਿਰ ਕਲਮ ਕਰ ਦਿੱਤਾ ਜਾਵੇ ਤੇ ਜੱਲਾਦਾਂ ਨੇ ਵਜ਼ੀਰ ਖਾਂ ਦੇ ਕਹਿਣ ਤੇ ਛੋਟੇ-ਛੋਟੇ ਮਾਸੂਮ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ। ਸੰਗਤ ਜੀ, ਜਿੱਥੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ, ਉੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਸ਼੍ਰੀ ਫਤਿਹਗੜ੍ਹ ਸਾਹਿਬ, ਫਤਿਹ ਦਾ ਨਗਰ, ਜਿੱਤ ਦਾ ਨਗਰ, ਬਾਬਾ ਫਤਿਹ ਸਿੰਘ ਜੀ ਦੇ ਨਾਮ ਤੇ ਇਹ ਨਗਰ ਬਣਿਆ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਿੱਥੇ ਪਾਲਕੀ ਸੁਭਾਏਮਾਨ ਹੈ, ਸੁਸ਼ੋਭਿਤ ਹੈ, ਉਸ ਦੇ ਨੀਚੇ ਭੋਰਾ ਸਾਹਿਬ ਦੇ ਵਿੱਚ ਉਹੀ ਦੀਵਾਰ ਸੁਸ਼ੋਭਿਤ ਹੈ, ਜਿਸ ਨੂੰ ਸੰਗਤ ਦੂਰ ਦੁਰਾਡੇ ਤੋਂ ਅੱਜ ਵੀ ਸ਼ੀਸ਼ ਝੁਕਾਉਣ ਆਉਂਦੀ ਹੈ। ਸੰਗਤ ਛੋਟੇ ਸਾਹਿਬਜ਼ਾਦਿਆਂ ਦੇ ਦਰਸ਼ਨਾਂ ਨੂੰ ਆਉਂਦੀ ਹੈ। ਮੈਂ ਛੋਟੇ ਸਾਹਿਬਜ਼ਾਦਿਆਂ ਦੇ ਚਰਨਾਂ ਦੇ ਵਿੱਚ ਕੋਟਾਨ ਕੋਟ ਵਾਰ ਸੀਸ ਝੁਕਾਉਂਦੀ ਹਾਂ, ਜਿਨ੍ਹਾਂ ਨੇ ਹੱਸਦੇ ਹੱਸਦੇ ਉਸ ਅਕਾਲ ਪੁਰਖ ਦੇ ਚਰਨਾਂ ਵਿੱਚ ਆਪਣੀ ਸੁਰਤ ਜੋੜ ਕੇ ਸ਼ਹੀਦੀਆਂ ਦਾ ਜਾਮ ਪੀਤਾ, ਪਰ ਜ਼ੁਲਮ ਦੇ ਅੱਗੇ ਆਪਣਾ ਸਿਰ ਨਹੀਂ ਝੁਕਾਇਆ ਅਤੇ ਸਾਨੂੰ ਵੀ ਸਿਰ ਚੁੱਕ ਕੇ ਜਿਉਣ ਦੀ ਪ੍ਰੇਰਣਾ ਦਿੱਤੀ। ਉਧਰ ਮਾਤਾ ਗੁਜਰ ਕੌਰ ਜੀ ਨੂੰ ਵੀ ਛੋਟੇ ਸਾਹਿਬਜ਼ਾਦਿਆਂ ਦੇ ਬਾਰੇ ਪਤਾ ਲੱਗਦਾ ਹੈ। ਮਾਤਾ ਜੀ ਉਸ ਅਕਾਲ ਪੁਰਖ ਦਾ ਸ਼ੁਕਰ ਕਰਦੇ ਹਨ। ਵਜ਼ੀਰ ਖਾਂ ਬਜ਼ੁਰਗ ਦਾਦੀ ਜੀ ਨੂੰ ਵੀ ਮਾਰਨ ਦਾ ਹੁਕਮ ਦੇ ਦਿੰਦਾ ਹੈ ਅਤੇ ਦਾਦੀ ਮਾਤਾ ਜੀ ਵੀ ਆਪਣੇ ਪਤੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਵਾਂਗੂ ਅਡੋਲ ਬੈਠੇ ਰਹਿੰਦੇ ਹਨ ਅਤੇ ਜੱਲਾਦ ਮਾਤਾ ਜੀ ਨੂੰ ਵੀ ਸ਼ਹੀਦ ਕਰ ਦਿੰਦੇ ਹਨ। ਜਿਸ ਜਗ੍ਹਾ ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਹੁੰਦੀ ਹੈ, ਉੱਥੇ ਵੀ ਇਹ ਠੰਡਾ ਬੁਰਜ ਗੁਰਦੁਆਰਾ ਸਾਹਿਬ ਬਣਾਇਆ ਹੋਇਆ ਹੈ।
ਜਿਸ ਵਜ਼ੀਰ ਖਾਂ ਤੇ ਉਸ ਦੇ ਦਰਬਾਰੀਆਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ, ਉਹਨਾਂ ਦੇ ਘਰਾਂ ਵਿੱਚ ਅੱਜ ਦੀਵਾ ਤੱਕ ਨਹੀਂ ਬਲਦਾ ਤੇ ਇੱਧਰ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਹਰ ਰੋਜ਼ ਲੱਖਾਂ ਦੀ ਤਾਦਾਦ ਤੇ ਸੰਗਤ ਸ਼ੀਸ਼ ਝੁਕਾਉਣ, ਨਤਮਸਤਕ ਹੋਣ ਆਉਂਦੀ ਹੈ। ਜੋ ਦੀਪ ਸਾਹਿਬਜ਼ਾਦਿਆਂ ਨੇ ਸ਼ਹੀਦੀ ਦੇ ਕੇ ਜਗਾਇਆ, ਉਸ ਦਾ ਪ੍ਰਕਾਸ਼ ਦਿਨ ਸੋ ਦਿਨ ਵੱਧਦਾ ਜਾ ਰਿਹਾ ਹੈ ਤੇ ਇਹ ਪ੍ਰਕਾਸ਼ ਸਦਾ ਹੀ ਵੱਧਦਾ ਰਹੇਗਾ। ਉਹਨਾਂ ਦੀ ਸ਼ਹੀਦੀ ਸਾਡੇ ਅੰਦਰ ਜ਼ੁਲਮ ਦੇ ਖਿਲਾਫ ਲੜਨ ਦੀ ਸ਼ਕਤੀ ਪੈਦਾ ਕਰਦੀ ਹੈ ਅਤੇ ਸਾਨੂੰ ਸਿਖਾਉਂਦੀ ਹੈ ਕਿ ਝੂਠ ਭਾਵੇਂ ਕਿੰਨਾ ਵੀ ਚਮਕ ਧਮਕ ਵਾਲਾ ਹੋਵੇ, ਤਾਕਤਵਰ ਹੋਵੇ, ਵੱਡਾ ਹੋਵੇ, ਪਰ ਇਹ ਸੱਚ ਦੇ ਸਾਹਮਣੇ ਛੋਟਾ ਹੀ ਹੁੰਦਾ ਹੈ। ਇਸ ਦੀ ਚਮਕ ਨਕਲੀ ਹੁੰਦੀ ਹੈ। ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਦੇ ਅੱਗੇ ਸਾਡਾ ਸੀਸ ਕੋਟਾਨ ਕੋਟ ਵਾਰ ਝੁਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।